ਨਮੋ ਪਾਰਵਤੀ ਪਤੇ, ਹਰ ਹਰ ਮਹਾਦੇਵ, ਬਾਬਾ ਭੂਤਨਾਥ ਕੀ ਜੈ। ਬਮ ਬਮ ਭੋਲੇ, ਬਮ ਬਮ ਭੋਲੇ,
ਹਾਂਜੀ, ਸਭ ਨੂੰ ਜੈ ਬੋਲੇਗੀ ਜੀ। ਇਹ ਸ਼ਿਵਾਲਾ ਡਾਕ ਕਾਵੜ ਸੰਨ ਦੋ ਹਜ਼ਾਰ ਵਿੱਚ ਸ਼ੁਰੂ ਹੋਈ ਸੀਗੀ, ਅੱਜ ਪੱਚੀਵੀਂ ਡਾਕ ਕਾਵੜ ਹੈ ਤੇ ਬੜੇ ਉਤਸ਼ਾਹ ਨਾਲ ਜਾ ਰਹੀ ਹੈਗੀ ਹੈ। ਇਹ ਜਦੋਂ ਸਟਾਰਟਿੰਗ ਹੋਈ ਸੀਗੀ, ਉਦੋਂ ਸਾਰੇ ਸਿਰਫ ਸੱਤ ਜਾਣੇ ਸੀਗੇ ਤੇ ਅੱਜ ਸਾਡੇ ਗਰੁੱਪ ਦੇ ਵਿੱਚ ਕਮ ਸੇ ਕਮ ਅੱਸੀ ਅੱਸੀ ਬੰਦਿਆਂ ਤੋਂ ਉੱਪਰ ਹੈਗੇ ਆ। ਹਰ ਵਾਰੀ ਸੱਠ ਸੱਤਰ ਬੰਦੇ ਲਾਜ਼ਮੀ ਜਾਂਦੇ ਹੈਗੇ ਆ। ਤੇ ਇੱਕ ਜਾਗਰ ਜ- ਯਾਤਰਾ ਦਾ ਮਹੱਤਵ ਇਹੀ ਹੈਗਾ ਕਿ ਭਗਵਾਨ ਸ਼ੰਕਰ ਦੀ ਇੱਛਾ ਨੂੰ ਪੂਰ- ਪੂਰਤੀ ਕਰਨਾ। ਉਹ ਇੱਛਾ ਪੂਰਤੀ ਕੀ ਹੈਗੀ ਹੈ? ਜਿਵੇਂ ਆਪਣੇ ਜਿੰਨੇ ਵੀ ਸ਼ਿਵਾਲੇ ਹੈਗੇ ਆ, ਉਹ ਸਿਰਫ ਕਵਰ ਹੈ, ਚਾਰ ਦੀਵਾਰੀ ਨਾਲ ਕਵਰ ਹੈ, ਉਹਨਾਂ ਤੇ ਕੋਈ ਵੀ ਬਰਸਾਤੀ ਜਲ ਨਹੀਂ ਪੈਂਦਾ। ਗੰਗਾ ਇੱਕ ਨਦੀ ਇੱਕ ਐਸੀ ਹੈਗੀ ਹੈ ਜਿਹਦੇ 'ਚ ਹਰ ਹਰੇ ਤਰ੍ਹਾਂ ਦਾ ਜਲ, ਬਰਸਾਤੀ ਜਲ ਪੈਂਦਾ ਹੈਗਾ। ਇਸ ਕਰਕੇ ਕਾਵੜ ਜਦੋਂ ਜਲ ਰੂਪ ਤੇ ਭਰੀ ਜਾਂਦੀ ਹੈਗੀ ਹੈ ਤਾਂ ਭਗਵਾਨ ਸ਼ੰਕਰ ਦੀ ਇੱਛਾ ਨੂੰ ਪੂਰਤੀ ਕਰਦਾ ਹੈ ਤੇ ਕਾਵੜੀਏ ਭਗਵਾਨ ਸ਼ੰਕਰ ਦੇ ਗਣ ਹੀ ਮੰਨੇ ਜਾਂਦੇ ਹੈ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਇੱਕ ਵਾਰੀ ਜ਼ਿੰਦਗੀ 'ਚ ਆਪਦੀ ਕਾਵੜ ਯਾਤਰਾ ਜ਼ਰੂਰ ਕਰੋ। ਇਹ ਕਾਵੜ ਯਾਤਰਾ ਤੇਈ ਮਾਰਚ, ਅ, ਤੇਈ ਜੁਲਾਈ ਨੂੰ ਆਊਗੀ।
ਜੈ ਭੋਲੇ ਜੀ, ਮੇਰਾ ਨਾਮ ਮਨੂ ਸ਼ਰਮਾ ਹੈ। ਕਾਵੜ ਯਾਤਰਾ ਦੌਰਾਨ ਨਾਮ ਆਪਣਾ ਭੋਲਾ ਹੀ ਹੁੰਦਾ, ਸਾਰੇ ਭੋਲੇ ਬਣ ਜਾਂਦੇ ਆ। ਤੇ ਜੈ ਭੋਲੇ ਜੀ। ਪੱਚੀਵੀਂ ਡਾਕ ਕਾਵੜ ਯਾਤਰਾ ਹੈਗੀ ਹੈ। ਪੱਚੀ ਸਾਲ ਹੋ ਗਏ ਸ਼ਿਵਾਲਾ ਕਾਵੜ ਸੰਘ ਵੱਲੋਂ ਲਗਾਤਾਰ ਕਾਵੜ ਆ ਰਹੀ ਹੈ ਤੇ ਮੈਂ ਵੀ ਜਿਹੜਾ ਪੱਚੀਵੀਂ ਵਾਰੀ ਕਾਵੜ ਲੈਣ ਜਾ ਰਿਹਾ ਜੀ ਅੱਜ। ਇਹ ਨਾ ਜੀ ਅ, ਕਠਿਨਾਈਆਂ, ਨੋ ਡਾਊਟ ਕਠਿਨਾਈਆਂ ਆਪਾਂ ਮੰਨੀਏ ਤਾਂ ਬਹੁਤ ਕਠਿਨਾਈਆਂ, ਪਰ ਜਦੋਂ ਭੋਲੇ ਦੀ ਕਿਰਪਾ ਹੁੰਦੀ ਹੈ ਤੇ ਭੋਲਾ ਕਠਿਨਾਈ ਆਣ ਹੀ ਨਹੀਂ ਦਿੰਦਾ ਆਪਦੇ ਭੋਲਿਆਂ ਨੂੰ। ਜਦੋਂ ਆਪਾਂ ਭੋਲੇ ਤੇ ਛੱਡ ਦਿੰਦੇ ਹਾਂ ਕੋਈ ਚੀਜ਼ ਤਾਂ ਕੋਈ ਵੀ ਕਠਿਨਾਈ ਆਪਾਂ ਨੂੰ ਸਾਹਮਣਾ ਨਹੀਂ ਕਰਨਾ ਪੈਂਦਾ, ਆਪਣੇ ਆਪ ਹੀ ਸਾਰਾ ਕੁਝ ਸਮੂਥ ਹੁੰਦਾ ਜਾਂਦਾ ਜੀ। ਅੱਜ ਜਾ ਰਹੇ ਹਾਂ ਜੀ, ਕੱਲ੍ਹ ਨੂੰ ਹਰਿਦੁਆਰ ਪਹੁੰਚ ਕੇ ਕਾਵੜਾਂ ਤਿਆਰ ਹੋਣਗੀਆਂ। ਕੱਲ੍ਹ ਰਾਤ ਤੱਕ ਕਾਵੜਾਂ ਜਦੋਂ ਤਿਆਰ ਹੋ ਜਾਂਦੀਆਂ ਤਾਂ ਪਰਸੋਂ ਨੂੰ ਸਵੇਰੇ ਜਿਹੜਾ ਉਹ ਜਲ ਛੇ ਜਾਂ ਸੱਤ ਵਜੇ ਅਸੀਂ ਚੱਕ ਲੈਣਾ ਹੈ। ਜਲ ਚੱਕ ਕੇ ਲਗਾਤਾਰ ਬਹੱਤਰ ਘੰਟੇ ਕਾਵੜ ਚੱਲਣੀ ਹੈ ਤੇ ਬੁੱਧਵਾਰ ਨੂੰ ਜਿਹੜਾ ਸਵੇਰੇ ਸ਼ਿਵਾਲਾ ਮੰਦਿਰ ਦੇ ਵਿੱਚ ਸ਼ਿਵ ਜੀ ਦਾ ਜਲਾਭਿਸ਼ੇਕ ਹੋਊਗਾ। ਇਹ ਲਿਆ ਜਾਂਦਾ ਜੀ ਕਿ ਜਿਹੜੀ ਯਾਤਰਾ ਹੈ ਆਪਾਂ ਭੋਲੇਨਾਥ ਦੇ ਸਮਰਪਣ ਕਰਕੇ ਕਿ ਅਸੀਂ ਬਿਲਕੁਲ ਸਾਤਵਿਕ ਵਿਵਹਾਰ ਕਰਾਂਗੇ। ਯਾਤਰਾ ਦੇ ਵਿੱਚ ਕੋਈ ਵੀ ਆਪਦੇ ਮਨ ਨੂੰ ਜਿੰਨਾ ਸ਼ਾਂਤ ਰੱਖ ਸਕਾਂਗੇ ਸ਼ਾਂਤ ਰੱਖਾਂਗੇ। ਇਸ ਤੋਂ ਇਲਾਵਾ ਜਿਹੜੇ ਕਾਵੜ ਦੇ ਨਿਯਮ ਹੈ ਉਹਨਾਂ ਦੀ ਪਾਲਣਾ ਕਰਨੀ ਯਕੂ- ਯਕੀਨੀ ਬਣਾਵਾਂਗੇ।
ਹਾਂਜੀ, ਸਭ ਨੂੰ ਜੈ ਬੋਲੇਗੀ ਜੀ। ਇਹ ਸ਼ਿਵਾਲਾ ਡਾਕ ਕਾਵੜ ਸੰਨ ਦੋ ਹਜ਼ਾਰ ਵਿੱਚ ਸ਼ੁਰੂ ਹੋਈ ਸੀਗੀ, ਅੱਜ ਪੱਚੀਵੀਂ ਡਾਕ ਕਾਵੜ ਹੈ ਤੇ ਬੜੇ ਉਤਸ਼ਾਹ ਨਾਲ ਜਾ ਰਹੀ ਹੈਗੀ ਹੈ। ਇਹ ਜਦੋਂ ਸਟਾਰਟਿੰਗ ਹੋਈ ਸੀਗੀ, ਉਦੋਂ ਸਾਰੇ ਸਿਰਫ ਸੱਤ ਜਾਣੇ ਸੀਗੇ ਤੇ ਅੱਜ ਸਾਡੇ ਗਰੁੱਪ ਦੇ ਵਿੱਚ ਕਮ ਸੇ ਕਮ ਅੱਸੀ ਅੱਸੀ ਬੰਦਿਆਂ ਤੋਂ ਉੱਪਰ ਹੈਗੇ ਆ। ਹਰ ਵਾਰੀ ਸੱਠ ਸੱਤਰ ਬੰਦੇ ਲਾਜ਼ਮੀ ਜਾਂਦੇ ਹੈਗੇ ਆ। ਤੇ ਇੱਕ ਜਾਗਰ ਜ- ਯਾਤਰਾ ਦਾ ਮਹੱਤਵ ਇਹੀ ਹੈਗਾ ਕਿ ਭਗਵਾਨ ਸ਼ੰਕਰ ਦੀ ਇੱਛਾ ਨੂੰ ਪੂਰ- ਪੂਰਤੀ ਕਰਨਾ। ਉਹ ਇੱਛਾ ਪੂਰਤੀ ਕੀ ਹੈਗੀ ਹੈ? ਜਿਵੇਂ ਆਪਣੇ ਜਿੰਨੇ ਵੀ ਸ਼ਿਵਾਲੇ ਹੈਗੇ ਆ, ਉਹ ਸਿਰਫ ਕਵਰ ਹੈ, ਚਾਰ ਦੀਵਾਰੀ ਨਾਲ ਕਵਰ ਹੈ, ਉਹਨਾਂ ਤੇ ਕੋਈ ਵੀ ਬਰਸਾਤੀ ਜਲ ਨਹੀਂ ਪੈਂਦਾ।
ਗੰਗਾ ਇੱਕ ਨਦੀ ਇੱਕ ਐਸੀ ਹੈਗੀ ਹੈ ਜਿਹਦੇ 'ਚ ਹਰ ਹਰੇ ਤਰ੍ਹਾਂ ਦਾ ਜਲ, ਬਰਸਾਤੀ ਜਲ ਪੈਂਦਾ ਹੈਗਾ। ਇਸ ਕਰਕੇ ਕਾਵੜ ਜਦੋਂ ਜਲ ਰੂਪ 'ਚ ਭਰੀ ਜਾਂਦੀ ਹੈਗੀ ਹੈ ਤਾਂ ਭਗਵਾਨ ਸ਼ੰਕਰ ਦੀ ਇੱਛਾ ਨੂੰ ਪੂਰਤੀ ਕਰਦਾ ਹੈ ਤੇ ਕਾਵੜੀਏ ਭਗਵਾਨ ਸ਼ੰਕਰ ਦੇ ਗਣ ਹੀ ਮੰਨੇ ਜਾਂਦੇ ਹੈ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਇੱਕ ਵਾਰੀ ਜ਼ਿੰਦਗੀ 'ਚ ਆਪਦੀ ਕਾਵੜ ਯਾਤਰਾ ਜ਼ਰੂਰ ਕਰੋ। ਇਹ ਕਾਵੜ ਯਾਤਰਾ ਤੇਈ ਮਾਰਚ, ਤੇਈ ਜੁਲਾਈ ਨੂੰ ਆਊਗੀ।
ਜੈ ਭੋਲੇ ਜੀ, ਮੇਰਾ ਨਾਮ ਮਨੂ ਸ਼ਰਮਾ ਹੈ। ਕਾਵੜ ਯਾਤਰਾ ਦੌਰਾਨ ਨਾਮ ਆਪਣਾ ਭੋਲਾ ਹੀ ਹੁੰਦਾ, ਸਾਰੇ ਭੋਲੇ ਬਣ ਜਾਂਦੇ ਆ ਤੇ ਜੈ ਭੋਲੇ ਜੀ। ਪੱਚੀਵੀਂ ਡਾਕ ਕਾਵੜ ਯਾਤਰਾ ਹੈਗੀ ਹੈ। ਪੱਚੀ ਸਾਲ ਹੋ ਗਏ ਸ਼ਿਵਾਲਾ ਕਾਵੜ ਸੰਘ ਵੱਲੋਂ ਲਗਾਤਾਰ ਕਾਵੜ ਆ ਰਹੀ ਹੈ ਤੇ ਮੈਂ ਵੀ ਜਿਹੜਾ ਪੱਚੀਵੀਂ ਵਾਰੀ ਕਾਵੜ ਲੈਣ ਜਾ ਰਿਹਾ ਜੀ ਅੱਜ। ਇਹ ਨਾ ਜੀ ਕਠਿਨਾਈਆਂ, ਨੋ ਡਾਊਟ ਕਠਿਨਾਈਆਂ ਆਪਾਂ ਮੰਨੀਏ ਤਾਂ ਬਹੁਤ ਕਠਿਨਾਈਆਂ, ਪਰ ਜਦੋਂ ਭੋਲੇ ਦੀ ਕਿਰਪਾ ਹੁੰਦੀ ਹੈ ਤਾਂ ਭੋਲਾ ਕਠਿਨਾਈ ਆਣ ਹੀ ਨਹੀਂ ਦਿੰਦਾ ਆਪਦੇ ਭੋਲਿਆਂ ਨੂੰ। ਜਦੋਂ ਆਪਾਂ ਭੋਲੇ ਤੇ ਛੱਡ ਦਿੰਦੇ ਹਾਂ ਕੋਈ ਚੀਜ਼ ਤਾਂ ਕੋਈ ਵੀ ਕਠਿਨਾਈ ਆਪਾਂ ਨੂੰ ਸਾਹਮਣਾ ਨਹੀਂ ਕਰਨਾ ਪੈਂਦਾ, ਆਪਣੇ ਆਪ ਹੀ ਸਾਰਾ ਕੁਝ ਸਮੂਥ ਹੁੰਦਾ ਜਾਂਦਾ ਜੀ। ਅੱਜ ਜਾ ਰਹੇ ਹਾਂ ਜੀ, ਕੱਲ੍ਹ ਨੂੰ ਹਰਿਦੁਆਰ ਪਹੁੰਚ ਕੇ ਕਾਵੜਾਂ ਤਿਆਰ ਹੋਣਗੀਆਂ। ਕੱਲ੍ਹ ਰਾਤ ਤੱਕ ਕਾਵੜਾਂ ਜਦੋਂ ਤਿਆਰ ਹੋ ਜਾਂਦੀਆਂ ਤਾਂ ਪਰਸੋਂ ਨੂੰ ਸਵੇਰੇ ਜਿਹੜਾ ਉਹ ਜਲ ਛੇ ਜਾਂ ਸੱਤ ਵਜੇ ਅਸੀਂ ਚੱਕ ਲੈਣਾ। ਜਲ ਚੱਕ ਕੇ ਲਗਾਤਾਰ ਬਹੱਤਰ ਘੰਟੇ ਕਾਵੜ ਚੱਲਣੀ ਹੈ ਤੇ ਬੁੱਧਵਾਰ ਨੂੰ ਜਿਹੜਾ ਸਵੇਰੇ ਸ਼ਿਵਾਲਾ ਮੰਦਿਰ ਦੇ ਵਿੱਚ ਸ਼ਿਵ ਜੀ ਦਾ ਜਲਾਭਿਸ਼ੇਕ ਹੋਊਗਾ। ਇਹ ਲਿਆ ਜਾਂਦਾ ਜੀ ਕਿ ਜਿਹੜੀ ਯਾਤਰਾ ਹੈ ਆਪਾਂ ਭੋਲੇਨਾਥ ਦੇ ਸਮਰਪਣ ਕਰਕੇ ਕਿ ਅਸੀਂ ਬਿਲਕੁਲ ਸਾਤਵਿਕ ਵਿਵਹਾਰ ਕਰਾਂਗੇ। ਯਾਤਰਾ ਦੇ ਵਿੱਚ ਕੋਈ ਵੀ ਆਪਦੇ ਮਨ ਨੂੰ ਜਿੰਨਾ ਸ਼ਾਂਤ ਰੱਖ ਸਕਾਂਗੇ ਸ਼ਾਂਤ ਰੱਖਾਂਗੇ। ਇਸ ਤੋਂ ਇਲਾਵਾ ਜਿਹੜੇ ਕਾਵੜ ਦੇ ਨਿਯਮ ਹੈ ਉਹਨਾਂ ਦੀ ਪਾਲਣਾ ਕਰਨੀ ਯਕੀਨੀ ਬਣਾਵਾਂਗੇ।